ਹਾਂਜੀ, ਆਪਣਾ ਨਾਮ?
ਐਡਵੋਕੇਟ ਬਿਕਰਮਜੀਤ ਬਾਠ। ਅੱਜ ਸਵੇਰੇ ਵਿਜੀਲੈਂਸ ਦੀ ਟੀਮ ਲਗਭਗ 10 ਕੁ ਵਜੇ ਇੱਥੇ ਗ੍ਰੀਨ ਐਵਨਿਊ ਪਹੁੰਚੀ ਸੀ। ਉਹਨਾਂ ਨੇ ਸਾਰੀ ਕੋਠੀ ਦੀ ਪੈਮਾਇਸ਼ ਕੀਤੀ ਹੈ, ਫਰਨੀਚਰ ਦੀ, ਫਲੋਰ ਦੀ, ਉੱਪਰ ਡਾਊਨ ਸੀਲਿੰਗ ਦੀ, ਪਾਰਕਿੰਗ ਦੀ, ਸ਼ੈੱਡ ਦੀ, ਪੋਰਚ ਦੀ, ਹਰ ਚੀਜ਼ ਦੀ ਉਹਨਾਂ ਪੈਮਾਇਸ਼ ਕੀਤੀ ਹੈ ਔਰ ਪੈਮਾਇਸ਼ ਕਰਨ ਤੋਂ ਬਾਅਦ ਉਹਨਾਂ ਨੇ ਸਾਰਾ ਕੁਝ ਨੋਟ ਕੀਤਾ ਵਾ। ਮੈਂ ਤੇ ਮੇਰੇ ਸਾਥੀ ਐਡਵੋਕੇਟ ਅਮਨਵੀਰ ਸ਼ੈਲੀ ਨੂੰ ਉਹਨਾਂ ਨੇ ਐਂਟਰੀ ਦਿੱਤੀ ਹੈ, ਪਰ ਸਾਡੇ ਜਿਹੜੇ ਮੋਬਾਈਲ ਸੀ ਉਹ ਉਹਨਾਂ ਨੇ ਪਹਿਲਾਂ ਬਾਹਰ ਰੱਖ ਲਏ ਸੀ। ਔਰ ਜਿਹੜੀ ਪੈਮਾਇਸ਼ ਹੈ ਉਹ ਸਾਡੀ ਹਾਜ਼ਰੀ 'ਚ ਹੋਈ ਹੈ, ਪਰ ਜਿਹੜੀ ਵੈਲਿਊਏਸ਼ਨ ਆ ਉਹ ਨਹੀਂ ਸਾਡੀ ਪ੍ਰੈਜ਼ੈਂਸ 'ਚ ਉਹਨਾਂ ਨੇ ਕਰਨੀ, ਕਿਉਂਕਿ ਉਹਨਾਂ ਨੇ ਸਿਰਫ ਅਜੇ ਨੋਟ ਕੀਤਾ, ਉਹਦੀ ਵੈਲਿਊਏਸ਼ਨ ਉਹਨਾਂ ਨੇ ਬਾਅਦ 'ਚ ਆਪਣੇ ਆਫਿਸ 'ਚ ਬੈਠ ਕੇ ਕਰਨਗੇ। ਜਿੱਥੋਂ ਤੱਕ ਗੱਲ ਇਹ ਹੈ ਕਿ ਇਹ ਲਗਭਗ ਮਿਣਤੀ ਜਿਹੜੀ 3 ਘੰਟੇ ਚੱਲੀ ਹੈ ਔਰ ਵੈਸੇ ਅੱਜ ਕੋਈ ਸਰਚ ਨਹੀਂ ਸੀ, ਨਾ ਹੀ ਉਹਨਾਂ ਨੇ ਕੋਈ ਸਰਚ ਕੀਤੀ ਹੈ, ਸਿਰਫ ਪੈਮਾਇਸ਼ ਕੀਤੀ ਹੈ।
ਤੇ ਕਦੋਂ ਕਦੇ ਆਏ ਆ ਜਾਂ ਕੁਝ?
ਲਗਭਗ 10 ਵਜੇ ਆ ਗਏ, 3 ਘੰਟੇ ਹੋ ਗਏ।
ਤੇ ਕੁਝ ਤੁਹਾਡੇ ਨਾਲ ਕੋਈ ਸੰਪਰਕ ਕੀਤਾ ਕੋਈ?
ਹਾਂਜੀ, ਯੈਸ, ਉਹਨਾਂ ਸਾਡੇ ਐਮਐਲਏ ਸਾਹਿਬ ਨੇ ਸਾਨੂੰ ਇਨਫੋਰਮ ਕੀਤਾ ਸੀ ਤੇ ਉਸ ਤੋਂ ਬਾਅਦ ਉਹਨਾਂ ਨੇ ਸਾਨੂੰ ਐਂਟਰੀ ਦਿੱਤੀ, ਅਸੀਂ ਅੰਦਰ ਗਏ।
ਸਰ, ਕੁਝ ਬਰਾਮਦ ਹੋਇਆ ਕੁਛ?
ਨਹੀਂ ਜੀ, ਅੱਜ ਮੈਂ ਤੁਹਾਨੂੰ ਕਹਿੰਦਾ ਕਿ ਅੱਜ ਸਬਜੈਕਟ ਨਹੀਂ ਸੀ ਹੈਗਾ ਸਰਚ ਦਾ ਕੋਈ। ਸਰਚ ਤੇ ਉਸ ਦਿਨ 26 ਤਰੀਕ ਨੂੰ ਹੋ ਗਈ ਸੀ।
ਤੇ ਅੱਜ ਕੀ ਕਰਨਾ ਹੈ ਕੋਈ?
ਅੱਜ ਪੈਮਾਇਸ਼ ਕਰਨ ਆਏ ਸੀ, ਕੋਠੀ ਦੀ ਮਿਣਤੀ ਕਰਨ ਆਏ ਸੀ ਕਿ ਉਹ ਕੋਠੀ ਦੀ ਕਿੰਨੀ ਵੈਲਿਊਏਸ਼ਨ ਹੈਗੀ ਹੈ। ਅੱਜ ਸਿਰਫ ਅੱਜ ਦਾ ਸਬਜੈਕਟ ਇਹੀ ਹੈਗਾ ਸੀ।
ਠੀਕ ਹੈ।
ਹਾਂਜੀ।
ਸਰ, ਕੀ ਅਪਡੇਟ ਹੈ, ਕਿਹੜੀ ਟੀਮ ਪਹੁੰਚੀ ਹੈ ਔਰ ਕੀ ਇਸ ਵੇਲੇ ਉਹਨਾਂ ਵੱਲੋਂ ਘਰ ਦੇ ਵਿੱਚ ਸਰਚ ਕੀਤੀ ਜਾ ਰਹੀ, ਕੀ ਜਾਣਕਾਰੀ ਹੈ?
ਉਹਨਾਂ ਨੂੰ ਕਰ ਲੈਂਦੇ।
ਪਿਛਲੇ ਦਿਨੀ ਬਿਕਰਮਜੀਤ ਸਿੰਘ ਮਜੀਠੀਆ ਦੇ ਉੱਤੇ ਜਿਹੜਾ ਮੁਕੱਦਮਾ ਦਰਜ ਕੀਤਾ ਗਿਆ, ਉਹਦੀ ਇਨਵੈਸਟੀਗੇਸ਼ਨ ਦੇ ਸਬੰਧ 'ਚ ਹੀ ਅੱਜ ਉਹਨਾਂ ਦੀ ਰਿਹਾਇਸ਼ Amritsar ਗ੍ਰੀਨ ਐਵਨਿਊ ਵਿਖੇ ਇੱਕ ਵਿਜੀਲੈਂਸ ਦੀ ਟੀਮ ਜਿਹੜੀ ਸਵੇਰੇ 11 ਵਜੇ ਤੋਂ ਆ ਕੇ ਸਾਰੇ ਹੀ ਉਸ ਘਰ ਦੀ, ਉਸ ਕੋਠੀ ਦੀ ਪ੍ਰਾਪਰਟੀ ਦੀ ਜਿਹੜੀ ਆ ਉਹ ਡਾਇਮੈਂਸ਼ਨਸ ਉਹਦੀਆਂ ਇਹਨਾਂ ਜਿਹੜੀ ਆ ਉਹ ਲਈਆਂ ਨੇ, ਜਿਹਦੇ ਵਿੱਚ ਮੂਵੇਬਲ ਐਂਡ ਇਮੂਵੇਬਲ ਪ੍ਰਾਪਰਟੀ ਸਾਰੀ ਜਿਹੜੀ ਆ ਉਹਦਾ ਵੀ ਵੇਰਵਾ ਇਹਨਾਂ ਅੱਜ ਕਲੈਕਟ ਕੀਤਾ। ਤੇ ਨਾਲ ਹੀ ਮਜੀਠੀਆ ਸਾਹਿਬ ਦੀ ਜਿਹੜੀ ਬੇਲ ਐਪਲੀਕੇਸ਼ਨ ਆ ਉਹ ਕੱਲ ਮੋਹਾਲੀ ਕੋਰਟ ਵਿੱਚ ਦਾਇਰ ਕਰ ਦਿੱਤੀ ਗਈ ਆ।
ਜਿਸ ਦੀ ਤਰੀਕ ਪੇਸ਼ੀ ਜਿਹੜੀ ਆ ਉਹ ਕੁਝ ਦਿਨਾਂ ਤੇ ਨੈਕਸਟ ਆਉਣੀ ਆ, ਉਦੋਂ ਉੱਥੇ ਬਹਿਸ ਹੋਣੀ ਆ। ਤੇ ਵਿਜੀਲੈਂਸ ਦੀ ਟੀਮ ਜਿਹੜੀ ਆ ਉਹ ਐਵੀਡੈਂਸ ਆਪਣਾ ਪੂਰਾ ਕਰਨ ਵਾਸਤੇ, ਆਪਣੀ ਇਨਵੈਸਟੀਗੇਸ਼ਨ ਮੁਕੰਮਲ ਕਰਨ ਵਾਸਤੇ ਅੱਜ ਜਿਹੜੀ ਆ ਗ੍ਰੀਨ ਐਵਨਿਊ ਕੋਠੀ ਤੇ ਮਜੀਠਾ ਦਫ਼ਤਰ ਵਿਖੇ ਜਿਹੜੀ ਆ ਉਹ ਇਹਨਾਂ ਅੱਜ ਆਪਣੀ ਇਨਵੈਸਟੀਗੇਸ਼ਨ ਕੀਤੀ ਆ, ਜਿਹਦੇ ਵਿੱਚ ਤਕਰੀਬਨ ਮਿਣਤੀ ਕੀਤੀ ਗਈ।
ਪਰ ਜਿਸ ਤਰ੍ਹਾਂ ਪਹਿਲਾਂ ਵੀ ਵਿਜੀਲੈਂਸ ਨੇ ਜਾਂ ਸਰਕਾਰ ਨੇ ਦਾਅਵਾ ਕੀਤਾ ਸੀ ਕਿ ਬਹੁਤ ਸਾਰੇ ਮੋਬਾਈਲ, ਲੈਪਟਾਪ ਬਰਾਮਦ ਜਿਹੜੇ ਕੀਤੇ ਗਏ, ਤਾਂ ਅੱਜ ਕੀ ਬੇਸ ਜਾਂ ਕੀ ਆਧਾਰ ਬਣਾ ਕੇ ਜਿਹੜੀ ਸਰਚ ਕੀਤੀ ਹੈ?
ਦੇਖੋ, ਉਦਣ ਵੀ ਇੱਕ ਇੱਕ ਮੋਬਾਈਲ ਤੇ ਨਾਲ ਜਿਹੜਾ ਸੀ ਇੱਕ DVR ਬਰਾਮਦ ਹੋਈ। ਅੱਜ ਇਹੋ ਜਿਹੀ ਕੋਈ ਵੀ ਜਿਹੜੀ ਚੀਜ਼ ਆ, ਨਾ ਹੀ ਉਹ ਲੱਭੀ ਗਈ ਆ, ਨਾ ਹੀ ਇੱਥੋਂ ਕੋਈ ਇਹੋ ਜਿਹੀ ਕੋਈ ਬਰਾਮਦਗੀ ਹੋਈ ਆ। ਸਿੰਪਲ ਉਹਨਾਂ ਮੈਜ਼ਰਮੈਂਟ ਕੀਤੀ ਆ ਸਾਰੇ ਮੂਵੇਬਲ ਤੇ ਇਮੂਵੇਬਲ ਪ੍ਰਾਪਰਟੀ ਦੀ ਜਿਹੜੀ ਤੇ ਸਰਚ ਤਕਰੀਬਨ ਮੁਕੰਮਲ ਹੋ ਗਈ ਆ।
ਤੇ ਸਰਚ ਚੱਲ ਰਹੀ ਹੈ ਹਲੇ ਕਿ ਜਾਂ ਹੋ ਚੁੱਕੀ ਹੈ?
ਹੁਣ ਰਿਟਨ ਵਰਕ ਆਪਣਾ ਉਹ ਵਿਜੀਲੈਂਸ ਟੀਮ ਜਿਹੜੀ ਉਹ ਕਰ ਰਹੀ ਹੈ।
Thank you.
ਹਾਂਜੀ।